ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਸੂਟਸ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟਸ ਤਿਆਰ ਹੋਏ ਹੋਏ ਨੇ। ਅਮਰੀਕਾ ਵਾਲੇ ਭੈਣ ਦੇ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਵਾਸਤੇ ਨਾ ਸੂਟ ਚਾਹੀਦੇ ਸੀਗੇ। ਉਹ ਕਹਿੰਦੇ ਸੀਗੇ ਕਿ ਮੈਨੂੰ ਗੁਰਦੁਆਰਾ ਸਾਹਿਬ ਲਈ ਰੂਟੀਨ ਵੇਅਰ ਸੂਟਸ ਭੇਜ ਦਿਓ। ਤਾਂ ਉਹਨਾਂ ਦੇ ਕੁਝ ਕੁ ਸੂਟਸ ਰੈਡੀ ਹੋਏ ਨੇ, ਕੁਝ ਕੁ ਹਜੇ ਪੈਂਡਿੰਗ ਪਏ ਨੇ। ਅੱਜ ਜਿਹੜੇ ਸੀਗੇ ਉਹਨਾਂ ਦੇ ਤਿਆਰ ਕੀਤੇ ਹੋਏ ਤੁਹਾਨੂੰ ਦਿਖਾਵਾਂਗੇ। ਤੁਸੀਂ ਇਹਨਾਂ ਸੂਟਾਂ ਨੂੰ ਇਸ ਤਰੀਕੇ ਨਾਲ ਵੀ ਤਿਆਰ ਕਰਾ ਸਕਦੇ ਹੋ ਜਾਂ ਤੁਸੀਂ ਆਪਦੇ ਰੰਗਾਂ ਤੇ, ਆਪਦੇ ਕਲਰ ਕੰਬੀਨੇਸ਼ਨ ਤੇ, ਫੈਬਰਿਕ ਤੇ ਚੋਇਸ ਦੇ ਹਿਸਾਬ ਨਾਲ ਕਰ ਸਕਦੇ ਹੋ। ਇਹਨਾਂ ਦੇ ਤੁਸੀਂ ਸਟਿਚਿੰਗ ਸਟਾਈਲ ਦੇਖ ਸਕਦੇ ਹੋ, ਇਹਨਾਂ ਦੀ ਕਢਾਈਆਂ ਹੋ ਸਕਦੀਆਂ ਨੇ। ਸਾਰੀ ਐਮਬ੍ਰੋਇਡਰੀ ਨੇ, ਸਭ ਦੇ ਪੈਟਰਨਸ ਡਿਫਰੈਂਟ ਨੇ। ਕੋਈ ਪਲਾਜ਼ੋ ਹੈ, ਸਲਵਾਰ ਹੈ, ਕੋਈ ਅਫਗਾਨੀ ਸਲਵਾਰ ਹੈ, ਫਰਸ਼ੀ ਹੈ, ਤਾਂ ਤੁਸੀਂ ਇਹਨਾਂ ਤੋਂ ਹਿਸਾਬ ਦੇ ਨਾਲ ਤਿਆਰ ਕਰਾ ਸਕਦੇ ਹੋ। ਪਹਿਲਾ suit ਹੈ ਜੀ, ਬੇਬੀ ਪਿੰਕ ਦੇ ਉੱਤੇ ਹੈ, ਡਬਲ ਡਾਈ ਦਾ ਫੈਬਰਿਕ ਹੈ ਜੀ, ਮਸਲੀਨ ਦਾ ਫੈਬਰਿਕ ਹੈ। ਇਹ ਮਸਲੀਨ ਦੇ ਉੱਤੇ ਤਿਆਰ ਹੋਇਆ ਹੋਇਆ ਹੈ। ਇਹ ਡਬਲ ਡਾਈ ਦੇ ਵਿੱਚ ਹੈ, ਉੱਪਰ ਲਾਈਟ ਹੈ ਜੀ, ਨੀਚੇ ਪਿੰਕ ਕਲਰ ਹੈ। ਇਸ ਤਰੀਕੇ ਦੇ ਨਾਲ ਇਹ ਤਿਆਰ ਹੋਇਆ ਹੋਇਆ ਹੈ। ਇਹ ਪੈਚ ਵਰਕ ਹੈ ਜੀ, ਔਰਗੈਂਜ਼ਾ ਦਾ ਇਹਦਾ ਪੈਚ ਵਰਕ ਹੈ, ਐਮਬ੍ਰੋਇਡਰੀ ਬਹੁਤ ਸੋਹਣੀ ਹੈ। ਇਹਦੀ ਨੈਕ ਲਾਈਨ ਦੇਖ ਸਕਦੇ ਹੋ, ਨੈਕ ਲਾਈਨ ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਅਸੀਂ ਇਵੇਂ ਨੈਕ ਦੇ ਉੱਤੇ ਡਿਜ਼ਾਈਨਿੰਗ ਪ੍ਰੋਵਾਈਡ ਕੀਤਾ। ਇਹ ਬਾਟਮ ਦਾ ਫੈਬਰਿਕ ਸੀਗਾ ਜੇ ਜਿਹੜਾ ਅਸੀਂ ਬਾਟਮ ਦਾ ਫੈਬਰਿਕ ਯੂਜ਼ ਕੀਤਾ, ਬਾਟਮ ਦੇ ਫੈਬਰਿਕ ਦੇ ਨਾਲ ਇਹਦੀ ਨੈਕ ਦੀ ਡਿਜ਼ਾਈਨਿੰਗ ਕੀਤੀ ਹੈ ਤੇ ਆ ਸਾਰਾ ਔਰਗੈਂਜ਼ਾ ਦਾ ਪੈਚ ਦੀ ਐਮਬ੍ਰੋਇਡਰੀ ਕੀਤੀ ਹੈ। ਤੁਸੀਂ ਇਹਦੀਆਂ ਬਾਹਾਂ ਅਸੀਂ ਪਲੇਨ ਰੱਖੀਆਂ ਨੇ ਜੀ। ਪਲੇਨ ਦੇ ਉੱਤੇ ਬਾਟਮ ਦੇ ਨਾਲ ਜਿਹੜਾ ਬਾਟਮ ਕੰਟਰਾਸਟੇਡ ਸੀਗਾ, ਉਹਦੀਆਂ ਸਲੀਵਸ ਦਾ ਪੈਚ ਦਿੱਤਾ, ਵਿੱਚ ਇਹ ਕੱਟ ਦਿੱਤਾ ਹੋਇਆ ਹੈ, ਕੱਟ ਦਿੱਤਾ। ਇਹਦੇ ਨਾਲ ਉਹਨਾਂ ਨੇ ਬਾਟਮ ਪਲਾਜ਼ੋ ਪ੍ਰੈਫਰ ਕੀਤਾ, ਪਲਾਜ਼ੋ ਬਣਾਇਆ ਜੀ। ਦੁਪੱਟਾ ਪਿਓਰ ਮਸਲੀਨ ਦੇ ਉੱਤੇ ਹੈ, ਪਿਓਰ ਮਸਲੀਨ ਦੇ ਉੱਤੇ ਹੀ ਐਮਬ੍ਰੋਇਡਰਡ ਇਹ ਦੁਪੱਟਾ ਹੈ। ਡਬਲ ਡਬਲ ਸ਼ੇਡ ਦੇ ਵਿੱਚ ਇਹ ਐਮਬ੍ਰੋਇਡਰਡ ਦੁਪੱਟਾ ਹੈ, ਪੂਰਾ ਫੁੱਲ ਹੈਵੀ ਹੈ। ਪਹਿਲਾਂ ਸਕੈਲਪਿੰਗ ਕੀਤੀ ਗਈ ਹੈ, ਸਕੈਲਪਿੰਗ ਦੇ ਨਾਲ ਇਹਦੇ ਤੇ ਐਮਬ੍ਰੋਇਡਰੀ ਕੀਤੀ ਹੈ। ਤੁਸੀਂ ਇਸ ਨੂੰ ਅੱਗੇ ਜਾਰਜਟ ਦੇ suit ਦੇ ਉੱਤੇ ਜਾਂ ਕਿਸੇ ਵੀ ਫੈਬਰਿਕ ਦੇ ਉੱਤੇ ਫਾਰਮਲ suit ਵੀ ਤਿਆਰ ਕਰਵਾ ਸਕਦੇ ਹੋ। ਅੱਗੇ ਫੰਕਸ਼ਨਲ ਵੇਅਰ ਸੂਟਸ ਚਲੇ ਜਾਣਗੇ ਬੜੇ ਸੋਹਣੇ, ਡਬਲ ਸ਼ੇਡ ਦੇ ਵਿੱਚ ਅਸੀਂ ਤੁਹਾਨੂੰ ਤਿਆਰ ਕਰਾ ਦਾਂਗੇ। ਜਿਹੜਾ ਵੀ ਕੋਈ ਡਾਈਡ ਫੈਬਰਿਕ ਹੋਊਗਾ, ਉਹਨਾਂ ਦੇ ਡਬਲ ਸ਼ੇਡ ਦੇ ਉੱਤੇ ਅਸੀਂ ਇਹਨਾਂ ਨੂੰ ਤਿਆਰ ਕਰ ਸਕਦੇ ਹਾਂ, ਠੀਕ ਹੈ। ਬੇਬੀ ਪਿੰਕ ਦਾ suit ਹੈ। ਜੇ ਇਹ suit ਚੰਗਾ ਲੱਗਿਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਇਹਦਾ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਨੰਬਰ ਹੈਗਾ ਜੀ ਸਾਡਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ ਦੋ। ਨੰਬਰ ਨੋਟ ਕਰੋ ਜੀ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ। ਅਗਲਾ suit ਹੈ ਜੀ, ਬੜਾ ਸੋਹਣਾ ਹੈ, ਬੇਜ ਕਲਰ ਦੇ ਉੱਤੇ ਕੀਤਾ ਗਿਆ ਹੈ। ਇਹ ਇਹਦੀ ਬਾਟਮ ਤਿਆਰ ਹੋਈ ਹੈ, ਇਹ ਸਟ੍ਰੇਟ ਸਲਵਾਰ ਦੇ ਨਾਲ ਤਿਆਰ ਕੀਤਾ ਗਿਆ। ਇਹਦੇ ਵਿੱਚ ਇਨਸਰਸ਼ਨ ਪਾਈ ਗਈ ਹੈ ਜੀ ਲੇਸ ਸਾਰੀ ਤੇ ਨਾਲ ਇਹ ਸਾਰੀ ਆਹ suit ਹੈ ਜੀ, ਇਹਦਾ ਕਮੀਜ਼ ਹੈ ਜੀ, ਬੜਾ ਸੋਹਣਾ ਇਹਦਾ ਨੈਕਲਾਈਨ ਕੀਤਾ ਗਿਆ। ਨੈਕਲਾਈਨ ਦੇ ਉੱਤੇ ਪੋਟਲੀ ਬਟਨਸ ਨੇ ਜੀ, ਸੇਮ ਬੇਸ ਦੇ ਉੱਤੇ ਪੋਟਲੀ ਬਟਨ ਕੀਤੇ ਗਏ ਨੇ ਜੀ। ਐਮਬ੍ਰੋਇਡਰੀ ਹੈ ਨਾਲ ਦੇ ਧਾਗਿਆਂ ਦੀ, ਬਹੁਤ ਸੋਹਣੀ ਨੀਟ ਐਂਡ ਕਲੀਨ ਹੈ ਜੀ। ਇਹ ਵਿੱਚ ਹੇਠਾਂ ਵੀ ਇਨਸਰਸ਼ਨ ਕੀਤੀ ਗਈ ਹੈ ਤੇ ਨਾਲ ਇਹਦੇ ਐਂਕਰਿੰਗ ਕੀਤੀ ਗਈ ਹੈ। ਐਵੇਂ ਜੁਕਰ ਹੀ ਇਹਦੀਆਂ ਬਾਹਾਂ ਨੇ ਜੀ, ਉਹਨਾਂ ਤੇ ਵੀ ਐਂਕਰ ਹੈ, ਕਾਫੀ ਸਾਰਾ ਐਂਕਰ ਹੈ। ਜਿੰਨਾ ਪੌਂਚਿਆਂ ਦੇ ਉੱਤੇ ਸੇਮ ਹੀ ਉਨੀ ਲੈਂਥ ਪੌਂਚਿਆਂ ਦੀ ਹੈ ਤੇ ਨਾਲ ਐਮਬ੍ਰੋਇਡਰੀ ਕੀਤੀ ਗਈ ਹੈ। ਐਂਕਰਿੰਗ ਦੇ ਨਾਲ, ਐਮਬ੍ਰੋਇਡਰੀ ਦੇ ਨਾਲ ਲੇਸਿੰਗ ਇਨਸਰਸ਼ਨ ਕੀਤੀ ਗਈ ਹੈ। ਸਟ੍ਰੇਟ ਇਹਦਾ ਬਾਟਮ ਰੱਖਿਆ ਜੀ ਤੇ ਇਹਦਾ ਦੁਪੱਟੇ ਨਾਲ ਡਬਲ ਡਾਈ ਦੇ ਵਿੱਚ ਗਿਆ ਹੈ। ਟੇਢੀਆਂ ਲੀਹਾਂ ਪਾਈਆਂ ਨੇ, ਜਿਹੜੇ ਕਲਰ ਦੀ ਐਮਬ੍ਰੋਇਡਰੀ ਹੈ ਉਸ ਕਲਰ ਦੀ ਐਮਬ੍ਰੋਇਡਰੀ ਉਹ ਕਰਕੇ ਇਸ ਨੂੰ ਤਿਆਰ ਕੀਤਾ ਗਿਆ। ਬਹੁਤ ਸੋਹਣਾ ਇਹਦਾ ਦੁਪੱਟਾ ਤਿਆਰ ਹੋਇਆ, ਬਹੁਤ ਸੋਹਣਾ ਇਹ suit ਤਿਆਰ ਹੋਇਆ ਹੋਇਆ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰਾ ਸਕਦੇ ਹੋ। ਜਿਹੜਾ ਅਗਲਾ suit ਭੈਣ ਦਾ ਤਿਆਰ ਹੋਇਆ ਹੋਇਆ ਹੈ ਜੀ, ਉਹ ਪਿਸਤਾ ਕਲਰ ਦੇ ਉੱਤੇ ਹੈ। ਪਿਸਤਾ ਕਲਰ ਦੇ ਉੱਤੇ ਉਹ ਵੀ ਬਹੁਤ ਸੋਹਣਾ suit ਹੈ ਜੀ। ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਐਵੇਂ ਬਣਿਆ ਹੈ। ਇਹਦੀ ਨੈਕਲਾਈਨ ਕੀਤੀ ਗਈ ਹੈ, ਪੋਟਲੀ ਬਟਨ ਦਿੱਤੇ ਗਏ ਨੇ ਜੀ। ਪੋਟਲੀ ਬਟਨ ਦੇ ਉੱਤੇ ਅਸੀਂ ਮਜੰਟਾ ਕਲਰ ਦੀ ਹਾਈਲਾਈਟਿੰਗ ਦੇ ਨਾਲ ਪਾਈਪਿੰਗ ਕੀਤੀ ਗਈ ਹੈ। ਆਹ ਇਹਨਾਂ ਦੀਆਂ ਬਾਹਾਂ ਜਾ ਰਹੀਆਂ ਨੇ ਜੀ। ਬਾਹਾਂ ਦੇ ਉੱਤੇ ਐਮਬ੍ਰੋਇਡਰੀ ਕੀਤੀ ਗਈ ਹੈ। ਬਾਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਕੀਤੀਆਂ ਨੇ। ਨਾਲ ਦੇ ਧਾਗੇ ਦਾ ਥ੍ਰੈਡ ਹੈ ਤੇ ਇੱਕ ਹਾਈਲਾਈਟਡ ਕਲਰ ਕੀਤਾ ਗਿਆ ਜਿਹੜੇ ਗੁਲਾਬ ਦੀਆਂ ਕਲੀ ਦੇ ਉੱਤੇ ਕੀਤੀ ਹੈ। ਨਾਲ ਇਸ ਨੂੰ ਫਿਨਿਸ਼ਿੰਗ ਅਸੀਂ ਨੇ ਪਾਈਪਿੰਗ ਦਿੱਤੀ ਹੈ ਬਰੀਕ ਜਿਹੇ ਕਲਰ ਦੀ, ਬਰੀਕ ਕਲਰ ਦੀ ਉਸ ਜਿਹੜੀ ਐਮਬ੍ਰੋਇਡਰੀ ਹੈ ਉਸੇ ਦੀ ਪਾਈਪਿੰਗ ਦਿੱਤੀ ਹੈ। ਤੇ ਇਹਦੀ ਸਲਵਾਰ ਹੈ ਜੀ, ਸਟ੍ਰੇਟ ਸਲਵਾਰ ਹੈ। ਸਟ੍ਰੇਟ ਸਲਵਾਰ ਦੇ ਉੱਤੇ ਇਹ ਸਾਰੀ ਐਮਬ੍ਰੋਇਡਰੀ ਕੀਤੀ ਹੈ। ਸਟ੍ਰੇਟ ਸਲਵਾਰ ਦੇ ਉੱਤੇ ਇਹ ਸਾਰੀ ਐਮਬ੍ਰੋਇਡਰੀ ਕੀਤੀ ਹੈ। ਗੁਲਾਬ ਦੀਆਂ ਕਲੀਆਂ ਜੀਆਂ ਨੇ ਜੀ ਇਹਨਾਂ ਦੇ ਉੱਤੇ। ਤੇ ਜਿਹੜਾ ਇਹਦਾ ਦੁਪੱਟਾ ਹੈ ਜੀ, ਉਹ ਮਸਲੀਨ ਦਾ ਤਿਆਰ ਕੀਤਾ ਹੈ, ਟਾਬੀ ਮਸਲੀਨ ਲਾਈਨਿੰਗ ਦੇ ਵਿੱਚ ਤਿਆਰ ਕੀਤਾ, ਕਿਉਂਕਿ ਇਹ ਫੈਬਰਿਕ ਲਾਈਨਿੰਗ ਦੇ ਵਿੱਚ ਸੀਗਾ। ਫੈਬਰਿਕ ਸਾਰੇ ਕਾਟਨ ਦੇ ਨੇ ਜੀ, ਇਹ ਲਾਈਨਿੰਗ ਦੇ ਵਿੱਚ ਸੀਗਾ, ਤਾਂ ਇਹਦਾ ਅਸੀਂ ਨੇ ਟਾਬੀ ਮਸਲੀਨ ਦਾ ਲਾਈਨਿੰਗ ਵਾਲਾ ਦੁਪੱਟਾ ਕੀਤਾ ਹੈ ਤੇ ਦੁਪੱਟਾ ਇਸ ਤਰੀਕੇ ਦੇ ਨਾਲ ਹੈ। ਬਹੁਤ ਸੋਹਣਾ ਇਹ ਦੁਪੱਟਾ ਹੈ ਜਿਹੜਾ ਪੱਲਿਆਂ ਦੇ ਉੱਤੇ ਟਾਈ ਐਂਡ ਡਾਈ ਕੀਤੀ ਗਈ ਹੈ। ਸੈਂਟਰ ਚੋਂ ਅਸੀਂ ਇਹਨੂੰ ਵਿਚਾਲੋਂ ਪਲੇਨ ਰੱਖਿਆ। ਇਸ ਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰਾ ਸਕਦੇ ਹੋ। ਅੱਗੇ ਫਰਦਰ ਜਿਹੜੇ ਸੀਜ਼ਨ ਇਹਨਾਂ ਨੂੰ ਕਢਾਈਆਂ ਵਾਲੇ ਤੁਸੀਂ ਫੰਕਸ਼ਨਲ ਵੀ ਬਣਾ ਸਕਦੇ ਹੋ। ਇਹ ਨਹੀਂ ਅਸੀਂ ਨੇ ਇਹ ਕਾਟਨ ਤੇ ਬਣਾਏ ਨੇ, ਅਸੀਂ ਇਹਨਾਂ ਨੂੰ ਫੰਕਸ਼ਨਲ suit, ਥੋੜੇ ਸੈਮੀ ਕੈਜੂਅਲ ਸੂਟਸ ਬਣਾ, ਸੈਮੀ ਫਾਰਮਲ suit ਬਣਾ ਦਾਂਗੇ ਜੀ। ਅਗਲਾ suit ਹੈ ਜੀ, ਇਹ ਪੇਂਟਸ ਚ ਬਣਾਇਆ ਉਹਨਾਂ ਦਾ, ਮਸਟਰਡ ਸ਼ੇਡ ਦੇ ਉੱਤੇ ਸੀਗਾ ਜੀ। ਪਹਿਲਾਂ ਇਹਦਾ ਨੈਕਲਾਈਨ ਤੁਸੀਂ ਚੈੱਕ ਕਰ ਸਕਦੇ ਹੋ, ਲੇਸਿੰਗ ਦਿੱਤੀ ਗਈ ਹੈ। ਲੇਸਿੰਗ ਦੇ ਨਾਲ ਅਸੀਂ ਨੇ ਇਹ ਨੈਕਲਾਈਨ ਪ੍ਰੋਵਾਈਡ ਕੀਤਾ ਹੈ। ਨਾਲ ਹੀ ਉਵੇਂ ਜੁੱਕਰ ਸਲੀਵਸ ਦੇ ਉੱਤੇ ਕੀਤੀ ਗਈ ਹੈ। ਸਲੀਵਸ ਦੇ ਉੱਤੇ ਸਕਰੀਨ ਪੇਂਟ ਕੀਤਾ ਗਿਆ ਸੀਗਾ ਜੀ ਤੇ ਇਸ ਤਰੀਕੇ ਨਾਲ ਉਹਦੇ ਘੇਰੇ ਤੇ ਦਿੱਤੀ ਗਈ ਹੈ। ਇਹਦੇ ਨਾਲ ਉਹਨਾਂ ਦੀ ਅਫਗਾਨੀ ਸਲਵਾਰ ਬਣਾਈ ਹੈ। ਅਫਗਾਨੀ ਸਲਵਾਰ ਬਣੀ ਹੋਈ ਹੈ ਜੀ, ਬੜੀ ਸੋਹਣੀ ਮਸਟਰਡ ਕਲਰ ਦੇ ਉੱਤੇ ਅਫਗਾਨੀ ਇਹਦਾ ਬਾਟਮ ਬਣਿਆ ਹੋਇਆ। ਇਹਦਾ ਜਿਹੜਾ ਦੁਪੱਟਾ ਹੈ ਜੀ, ਇਹ ਟੈਬੀ ਤੇ ਹੈ, ਟੈਬੀ ਚੈੱਕ ਦੇ ਉੱਤੇ ਬਣਿਆ ਹੋਇਆ। ਬਹੁਤ ਸੋਹਣਾ ਇਹਦਾ ਦੁਪੱਟਾ ਬਣਿਆ, ਟੈਬੀ ਚੈੱਕ ਦੇ ਉੱਤੇ ਇਹ ਦੁਪੱਟਾ ਹੈ। ਨਾਲ ਅਸੀਂ ਨੇ ਇਸ ਨੂੰ ਦੁਪੱਟੇ ਨੂੰ ਲੇਸਿੰਗ ਦੀ ਫਿਨਿਸ਼ਿੰਗ ਦਿੱਤੀ ਹੈ, ਮਰੂਨ ਕਲਰ ਦੀ ਲੇਸਿੰਗ ਦੀ ਫਿਨਿਸ਼ਿੰਗ ਦਿੱਤੀ ਹੈ। ਖੁੱਲਾ ਡੁੱਲਾ ਹੈ, ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਇਹ suit ਬਣਿਆ। ਜੇ ਤੁਹਾਨੂੰ suit ਚੰਗੇ ਲੱਗ ਰਹੇ ਨੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ।
ਅਗਲਾ suit ਹੈ ਜੀ ਪੈਰਟ ਕਲਰ ਦੇ ਉੱਤੇ, ਬਹੁਤ ਸੋਹਣਾ ਇਹ ਵੀ ਕਾਟਨ ਦਾ suit ਹੈ। ਇਸ ਨੂੰ ਵੀ ਬੜਾ ਸੋਹਣਾ ਅਸੀਂ ਸਟਿਚਿੰਗ ਸਟਾਈਲ ਦੇ ਵਿੱਚ ਪ੍ਰੋਵਾਈਡ ਕੀਤਾ ਹੈ, ਨਾਲ ਐਮਬ੍ਰੋਇਡਰੀ ਦਿੱਤੀ ਗਈ ਹੈ ਜੀ। ਪਹਿਲਾਂ ਇਹਦਾ ਨੈਕਲਾਈਨ ਦੇਖ ਸਕਦੇ ਹੋ ਤੁਸੀਂ, ਨੈਕਲਾਈਨ ਕੀਤਾ ਗਿਆ ਸੀ ਇਸ ਤਰੀਕੇ ਦੇ ਨਾਲ, ਇਹਦੀ ਨੈਕਲਾਈਨ ਕੀਤੀ ਹੈ ਤੇ ਇਹਦੀ ਐਵੇਂ ਐਮਬ੍ਰੋਇਡਰੀ ਹੈ। ਬੜੀ ਸੋਹਣੀ ਇਹਦੀ ਐਮਬ੍ਰੋਇਡਰੀ ਦਿੱਤੀ ਗਈ ਹੈ। ਸ਼ਾਰਟ ਇਹ ਸ਼ਰਟ ਦਿੱਤੀ ਗਈ ਹੈ, ਫਰਸ਼ੀ ਸਲਵਾਰ ਦੇ ਨਾਲ ਬਣਾਈ ਹੈ। ਇਹਦੀ ਇਹ ਪਾਈਪਿੰਗ ਦਿੱਤੀ ਹੈ ਜੀ, ਅਸੀਂ ਪਾਈਪਿੰਗ ਦਿੱਤੀ ਹੈ। ਉਵੇਂ ਜੁੱਕਰ ਹੀ ਸਲੀਵਸ ਹੈ, ਸਲੀਵਸ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਐਮਬ੍ਰੋਇਡਰੀ ਕੀਤੀ ਗਈ ਹੈ, ਪਾਈਪਿੰਗ ਦਿੱਤੀ ਹੈ ਜੀ ਤੇ ਫਰਸ਼ੀ ਸਲਵਾਰ ਬਣੀ ਹੈ। ਫਰਸ਼ੀ ਸਲਵਾਰ ਨੂੰ ਅਸੀਂ ਨੇ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ, ਆਫ ਵਾਈਟ ਧਾਗੇ ਨਾਲ ਬੜਾ ਸੋਹਣਾ ਇਸ ਨੂੰ ਤਿਆਰ ਕੀਤਾ ਗਿਆ। ਦੁਪੱਟਾ ਇਹਦਾ ਪਲੇਨ ਰੱਖਿਆ, ਇਹਦੇ ਤੇ ਲੇਸਿੰਗ ਹਲੇ ਰਹਿੰਦੀ ਹੈ, ਲੇਸਿੰਗ ਹੋ ਚੁੱਕੀ ਹੈ। ਅਗਲਾ ਜਿਹੜਾ suit ਹੈ ਜੀ, ਉਹ ਆਈਸੀ ਬਲੂ ਦੇ ਉੱਤੇ ਹੈ। ਬਹੁਤ ਸੋਹਣਾ ਆਈਸੀ ਬਲੂ ਰੰਗ ਹੈ ਜੀ, ਉਸ ਦੇ ਉੱਤੇ ਤਿਆਰ ਕੀਤਾ ਗਿਆ। ਇਹਦਾ ਵੀ ਵੀ ਨੈਕ ਬਣਿਆ ਹੋਇਆ, ਵੀ ਨੈਕ ਦੇ ਨਾਲ ਇਹਦੀ ਐਮਬ੍ਰੋਇਡਰੀ ਬਣੀ ਹੈ ਜੀ। ਬਹੁਤ ਸੋਹਣੀ ਐਮਬ੍ਰੋਇਡਰੀ ਜਾ ਰਹੀ ਹੈ। ਐਵੇਂ ਜੁੱਕਰ ਹੀ ਇਹਨਾਂ ਦੀਆਂ ਖੁੱਲੀਆਂ ਬੈਲ ਸਲੀਵਸ ਨੇ, ਲੰਬੀਆਂ ਬਾਹਾਂ ਨੇ ਤੇ ਸਲੀਵਸ ਤੇ ਨੇ ਤੇ ਇਹ ਇਹਦਾ ਘੇਰਾ ਜਾਂਦਾ ਹੈ, ਇਸ ਦਾ ਹੀ ਘੇਰਾ ਜਾਂਦਾ ਹੈ। ਥੋੜਾ ਫੈਬਰਿਕ ਗਫ ਹੈ ਜੀ, ਜਿਹੜਾ ਹੁਣ ਅੱਗੇ ਸੀਜ਼ਨਸ ਤੇ ਪਊਗਾ। ਬਹੁਤ ਸੋਹਣੇ ਸੂਟਸ ਨੇ। ਜਿਹੜਾ ਮੈਂ suit ਪਾਇਆ ਹੋਇਆ, ਤੁਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਵੀ ਕਰਾ ਸਕਦੇ ਹੋ ਜੀ। ਐਮਬ੍ਰੋਇਡਰੀ ਹੈ ਜੀ ਬਹੁਤ ਸੋਹਣੀ ਤੇ ਇਹਦੀ ਫਰਸ਼ੀ ਸਲਵਾਰ ਹੈ। ਫਰਸ਼ੀ ਸਲਵਾਰ ਤੁਸੀਂ ਇਹਨਾਂ ਨੂੰ ਤਿਆਰ ਕਰਾ ਸਕਦੇ ਹੋ। ਬਹੁਤ ਹੀ ਬਰੀਕ ਜਿਹਾ ਇਹਦਾ ਕੰਮ ਹੈ, ਅੰਬੀਆਂ ਜੀਆਂ ਕੀਤੀਆਂ ਹੋਈਆਂ ਨੇ ਬਹੁਤ ਸੋਹਣੀਆਂ, ਇਹਨਾਂ ਦੇ ਨਾਲ ਕਰ ਸਕਦੇ ਹੋ। ਜੇ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਇਹ suit ਤਿਆਰ ਹੋ ਸਕਦਾ ਹੈ। ਉਮੀਦ ਕਰਦੀ ਹਾਂ ਜਿਹੜੇ ਵੀ suit ਤੁਹਾਨੂੰ ਅੱਜ ਦਿਖਾਏ ਨੇ ਬਹੁਤ ਸੋਹਣੇ ਲੱਗੇ ਹੋਣਗੇ। ਜੇ ਸੋਹਣੇ ਲੱਗੇ ਨੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।